ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ Nirpakh Awaaz ਦੀ ਇਸ ਅਗਲੀ ਐਪੀਸੋਡ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਕੱਲ੍ਹ ਹੀ ਇੱਕ ਖਬਰ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਲੁਧਿਆਣਾ ਪੁਲਿਸ ਨੇ ਦਸ ਲੋਕਾਂ ਦੇ ਖਿਲਾਫ ਇੱਕ ਐਫ ਆਈ ਆਰ ਦਰਜ ਕੀਤੀ ਹੈ, ਕਥਿਤ ਤੌਰ ਤੇ ਡਿਸਟੋਰਟਡ ਐਂਡ ਅਨਵੈਰੀਫਾਈਡ ਕੰਟੈਂਟ, ਮਤਲਬ ਤੋੜ ਮਰੋੜ ਕੇ ਪੇਸ਼ ਕੀਤਾ ਤੇ ਬੇਬੁਨਿਆਦ ਸਮੱਗਰੀ ਜਿਹੜੀ ਹੈ ਉਹ ਸਾਂਝੀ ਕਰਨ ਕਰਕੇ ਇਹ ਐਫ ਆਈ ਆਰ ਦਰਜ ਕੀਤੀ ਗਈ ਹੈ, ਜਿਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਜਦੋਂ ਸਰਕਾਰੀ ਦੌਰੇ ਤੇ ਜਾਪਾਨ ਅਤੇ ਦੱਖਣੀ ਕੋਰੀਆ ਗਏ ਹੋਏ ਸੀ ਤਾਂ ਪਿੱਛੋਂ ਉਹਨਾਂ ਦਾ helicopter ਵਰਤਿਆ ਜਾ ਰਿਹਾ ਹੈ, ਜਾਂ ਇਹ ਕਹਿ ਲਈਏ ਕਿ ਉਸ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ। ਹੁਣ ਇਹ ਐਫ ਆਈ ਆਰ ਲੁਧਿਆਣਾ ਦੇ ਸਾਈਬਰ ਕ੍ਰਾਈਮ ਥਾਣੇ ਦੇ ਵਿੱਚ ਬਾਰਾਂ ਦਸੰਬਰ ਨੂੰ ਦਰਜ ਕੀਤੀ ਗਈ ਸੀ, ਪਰ ਰੌਲਾ ਇਸ ਐਫ ਆਈ ਆਰ ਦਾ ਕੱਲ੍ਹ ਪਿਆ ਹੈ। ਆਰ ਟੀ ਆਈ ਐਕਟਿਵਿਸਟ ਮਾਨਿਕ ਗੋਇਲ ਤੋਂ ਇਲਾਵਾ ਜਿਨ੍ਹਾਂ ਦੇ ਨਾਂ ਐਫ ਆਈ ਆਰ ਦੇ ਵਿੱਚ ਸ਼ਾਮਲ ਹਨ, ਉਹਨਾਂ ਦੇ ਵਿੱਚ ਮਿੰਟੂ ਗੁਰੂਸਰੀਆ, ਗਗਨ ਰਾਮਗੜੀਆ, ਹਰਮਨ ਫਾਰਮਰ, ਮਨਦੀਪ ਮੱਕੜ, ਗੁਰਲਾਲ ਸਿੰਘ ਮਾਨ, ਸੁਨਾਮੂ ਧਾਲੀਵਾਲ, ਅਰਜਨ ਦੀਪ ਮੰਗਿਲ ਅਤੇ ਲੋਕ ਅਵਾਜ਼ ਟੀਵੀ ਸ਼ਾਮਲ ਹਨ। ਹੁਣ ਮਾਨ ਇਸ ਸਰਕਾਰੀ ਦੌਰੇ ਤੇ ਇੱਕ ਤੋਂ ਦਸ ਤੱਕ ਗਏ ਸਨ ਤੇ ਇਹਨਾਂ ਦੋਸ਼ੀਆਂ ਨੇ ਕਥਿਤ ਤੌਰ ਤੇ ਉੱਡੇ ਜਾਂਦੇ helicopter ਦੀਆਂ ਤਸਵੀਰਾਂ ਜਿਹੜੀਆਂ ਕਥਿਤ ਤੌਰ ਤੇ ਇਸੇ ਦੌਰਾਨ ਖਿੱਚੀਆਂ ਗਈਆਂ ਸਨ ਤੇ ਨਾਲ ਹੀ ਸੰਬੰਧਿਤ ਫਲਾਈਟ ਲੌਗ ਡਾਟਾ ਸਾਂਝਾ ਕਰਕੇ ਸਵਾਲ ਪੁੱਛੇ ਸੀ ਕਿ ਮੁੱਖ ਮੰਤਰੀ ਦੀ ਗੈਰ ਹਾਜ਼ਰੀ ਦੇ ਵਿੱਚ ਇਹ helicopter ਕੌਣ ਵਰਤ ਰਿਹਾ ਹੈ। ਇਹ ਕੇਸ ਇੱਕ ਇੰਸਪੈਕਟਰ ਸਤਬੀਰ ਸਿੰਘ ਦੀ ਸ਼ਿਕਾਇਤ ਤੇ ਦਰਜ ਕੀਤਾ ਗਿਆ ਹੈ। ਭਾਰਤੀ ਨਿਆਂ ਸੰਹਿਤਾ ਬੀ ਐਨ ਐਸ ਉਹਦੀਆਂ ਧਾਰਾਵਾਂ ਤਿੰਨ ਸੌ ਤਰਵੰਜਾ ਇੱਕ, making, publishing or creating any statement, false information, rumour or report including through electronic means, ਤਿੰਨ ਸੌ ਤਰਵੰਜਾ ਦੋ, spreading false statements, rumors or alarming news with intent to incite hatred or enmity between groups based on religion, race, et cetera ਤੇ ਇਕਾਹਠ ਇੱਕ ਕ੍ਰਿਮੀਨਲ ਕਨਸਪੀਰੇਸੀ। ਇਹ ਧਾਰਾਵਾਂ ਲਾਈਆਂ ਗਈਆਂ ਨੇ ਕਿ ਝੂਠੀ ਅਫਵਾਹ ਫੈਲਾ ਕੇ ਦੋ ਧਰਮਾਂ ਦੇ ਵਿੱਚ ਜਾਂ ਦੋ ਸਮੁਦਾਇ ਦੇ ਵਿੱਚ ਨਫ਼ਰਤ ਫੈਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਵੈਭਵ ਸਹਿਗਲ ਜਿਹੜੇ Additional Deputy Commissioner Cyber Crime ਨੇ, ਉਹਨਾਂ ਨੇ ਦੱਸਿਆ ਕਿ ਇਸ ਸਬੰਧ ਦੇ ਵਿੱਚ ਜਾਂਚ ਜਾਰੀ ਹੈ। ਇਹਨਾਂ ਦੋਸ਼ੀਆਂ ਵੱਲੋਂ ਪਾਈਆਂ ਸੋਸ਼ਲ ਮੀਡੀਆ ਪੋਸਟਾਂ ਦੀ ਸ਼ੁਰੂਆਤੀ ਪੜਤਾਲ ਕਰਨ ਤੋਂ ਬਾਅਦ ਹੀ ਇਹ ਐਫ ਆਈ ਆਰ ਦਰਜ ਕੀਤੀ ਗਈ ਹੈ। ਇੱਕ ਵੱਡੇ ਅਖਬਾਰ ਦੇ ਮੁਤਾਬਕ ਐਫ ਆਈ ਆਰ ਦੇ ਵਿੱਚ ਇੰਸਪੈਕਟਰ ਸਤਬੀਰ ਸਿੰਘ ਨੇ ਜੋ ਬਿਆਨ ਦਰਜ ਕਰਾਏ ਹਨ, ਉਹਨਾਂ ਦੇ ਵਿੱਚ ਕਿਹਾ ਹੈ ਕਿ ਸੋਸ਼ਲ ਮੀਡੀਆ ਮੋਨੀਟਰਿੰਗ ਸੈੱਲ ਨੇ ਕਈ ਫੇਸਬੁੱਕ ਅਕਾਊਂਟ ਫਲੈਗ ਕੀਤੇ, ਜਿਨ੍ਹਾਂ ਤੇ ਇਤਰਾਜ਼ਯੋਗ ਪੋਸਟਾਂ ਫੈਲਾਈਆਂ ਜਾ ਰਹੀਆਂ ਸੀ। ਇਹਨਾਂ ਅਪਲੋਡ ਕੀਤੀ ਗਈ ਸਮੱਗਰੀ ਦੀ ਮੁੱਢਲੀ ਜਾਂਚ ਤੋਂ ਇਹ ਸਾਹਮਣੇ ਆਇਆ ਹੈ ਕਿ ਇਸ ਵਿੱਚ ਤੋੜ ਮਰੋੜ ਕੇ ਬੇਬੁਨਿਆਦ ਤੇ ਬੜੇ ਹੀ ਧੀਰਜ ਨਾਲ ਗਲਤ ਦਾਅਵੇ ਕੀਤੇ ਗਏ ਹਨ, ਜੋ ਕਿ ਪੰਜਾਬ ਦੇ ਮੁੱਖ ਮੰਤਰੀ ਨਾਲ ਸੰਬੰਧਿਤ helicopter ਬਾਰੇ ਸਨ। ਇਹ ਸਮੱਗਰੀ ਫਲਾਈਟ ਟਰੈਕਿੰਗ ਡਾਟਾ ਦੀ ਗਲਤ ਵਿਆਖਿਆ, ਬਾਹਰੀ ਵਿਜ਼ੂਅਲ ਦੀ ਚੋਣਵੀਂ ਪੇਸ਼ਕਾਰੀ ਅਤੇ ਅਪਮਾਨਜਨਕ ਟਿੱਪਣੀਆਂ ਤੇ ਆਧਾਰਿਤ ਹੈ। ਇਹ ਤੱਥਾਂ ਦੀ ਬੁਨਿਆਦ ਤੋਂ ਬਗੈਰ ਇੱਕ ਝੂਠਾ, ਗੁੰਮਰਾਹਕੁੰਨ ਅਤੇ ਜਾਣਬੁੱਝ ਕੇ ਘੜਿਆ ਹੋਇਆ ਬਿਰਤਾਂਤ ਹੈ। ਇਹਨਾਂ ਪੋਸਟਾਂ ਜ਼ਰੀਏ ਇੱਕ ਪ੍ਰਭਾਵ ਬਣਾਇਆ ਗਿਆ ਹੈ ਕਿ ਜਦੋਂ ਮੁੱਖ ਮੰਤਰੀ ਵਿਦੇਸ਼ ਯਾਤਰਾ ਤੇ ਗਏ ਹੋਏ ਸਨ ਤਾਂ ਪਿੱਛੋਂ helicopter ਦੀ ਵਰਤੋਂ ਅਣਅਧਿਕਾਰਿਤ ਸ਼ੱਕੀ ਗਤੀਵਿਧੀਆਂ ਦੇ ਵਿੱਚ ਹੋ ਰਹੀ ਹੈ। ਐਫ ਆਈ ਆਰ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਇਹ ਇਸ਼ਾਰੇ ਬੇਬੁਨਿਆਦ ਹਨ ਤੇ ਸਰਕਾਰੀ ਰਿਕਾਰਡਾਂ ਦੇ ਉਲਟ ਹਨ। ਪੰਜਾਬ ਦੇ ਸ਼ਹਿਰੀ ਹਵਾਬਾਜ਼ੀ ਵਿਭਾਗ ਨੇ ਕਿਹਾ ਹੈ ਕਿ ਸਵਾਲਾਂ ਦੇ ਘੇਰੇ ਵਿੱਚ ਜੋ helicopter ਹੈ, ਉਸ ਦੀ ਵਰਤੋਂ ਜਿਸ ਵਿਅਕਤੀ ਵੱਲੋਂ ਕੀਤੀ ਗਈ ਹੈ, ਉਹ ਇੱਕ ਸੰਵਿਧਾਨਿਕ ਅਹੁਦਾ ਰੱਖਦਾ ਹੈ ਤੇ ਉਹਨਾਂ ਤਰੀਕਾਂ ਤੇ ਉਹ ਵਿਅਕਤੀ helicopter ਨੂੰ ਵਰਤਣ ਦਾ ਅਧਿਕਾਰ ਵੀ ਰੱਖਦਾ ਹੈ ਤੇ ਵਰਤਣ ਦੇ ਸਮਰੱਥ ਵੀ ਹੈ। ਐਫ ਆਈ ਆਰ ਦੇ ਵਿੱਚ ਅੱਗੇ ਇਹ ਕਿਹਾ ਗਿਆ ਹੈ, ਗੁੰਮਰਾਹਕੁੰਨ ਸਮੱਗਰੀ ਦਾ ਸਰਵ ਵਿਆਪਕ ਪ੍ਰਸਾਰ ਸੰਸਥਾਗਤ ਅਖੰਡਤਾ ਨੂੰ ਕਮਜ਼ੋਰ ਕਰਨ, ਸਮਾਜਿਕ ਧਰੁਵੀਕਰਨ ਪੈਦਾ ਕਰਨ ਅਤੇ ਵਾਧੂ ਅਪ੍ਰਮਾਣਿਤ ਬਿਰਤਾਂਤਾਂ ਦੇ ਫੈਲਣ ਨੂੰ ਉਤਪ੍ਰੇਰਿਤ ਕਰਨ ਦਾ ਇੱਕ ਮਹੱਤਵਪੂਰਨ ਖਤਰਾ ਪੈਦਾ ਕਰਦਾ ਹੈ, ਜਿਸ ਨਾਲ ਪੰਜਾਬ ਵਰਗੇ ਸੰਵੇਦਨਸ਼ੀਲ ਸਰਹੱਦੀ ਸੂਬੇ ਦੇ ਵਿੱਚ ਜਨਤਕ ਵਿਵਸਥਾ ਅਤੇ ਪ੍ਰਸ਼ਾਸਨਿਕ ਸਦਭਾਵਨਾ ਪ੍ਰਭਾਵਿਤ ਹੁੰਦੀ ਹੈ। ਅੱਗੇ ਕਿਹਾ ਗਿਆ ਹੈ ਕਿ ਪ੍ਰਾਈਮਾ ਫੇਸੀ ਦੋਸ਼ੀ ਵਿਅਕਤੀਆਂ ਦੇ ਕਾਰਨਾਮੇ ਇੱਕ ਸੰਗੀਨ ਅਪਰਾਧ ਦੇ ਦਾਇਰੇ ਅੰਦਰ ਆਉਂਦੇ ਹਨ। ਇਸ ਸਮੱਗਰੀ ਦੀ ਸੱਚਾਈ, ਵੈਧਤਾ ਤੇ ਇਮਾਨਦਾਰੀ ਅੱਗੇ ਜਾਂਚ ਦੇ ਦੌਰਾਨ ਪਰਖੀ ਜਾਵੇਗੀ। ਸੋ ਕੁੱਲ ਮਿਲਾ ਕੇ ਇਹ ਐਫ ਆਈ ਆਰ ਦਰਜ ਕੀਤੀ ਗਈ ਹੈ, ਜਿਸ ਦੇ ਵਿੱਚ ਪੰਜਾਬ ਸਰਕਾਰ ਦਾ ਪੱਖ ਵੀ ਸਾਹਮਣੇ ਆਇਆ ਹੈ ਕਿ ਉਹਨਾਂ ਵੱਲੋਂ ਇਹ ਗੱਲ ਪੁਲਿਸ ਨਾਲ ਸਾਂਝੀ ਕੀਤੀ ਗਈ ਹੈ ਕਿ ਜੋ helicopter ਵਰਤਿਆ ਗਿਆ, ਉਹ ਇੱਕ ਕਨਸਟੀਟਿਊਸ਼ਨਲ ਅਥਾਰਟੀ ਨਾਲ ਜਿਹੜਾ ਅਧਿਕਾਰਿਤ ਬੰਦਾ ਹੈ, ਜਿਸ ਵੱਲੋਂ ਵਰਤਿਆ ਜਾ ਸਕਦਾ ਹੈ, ਉਸ ਦੇ ਵੱਲੋਂ ਹੀ ਵਰਤੋਂ ਹੋਈ ਹੈ। ਜੋ ਦਾਅਵੇ ਇਹਨਾਂ ਖਬਰਾਂ ਦੇ ਵਿੱਚ, ਇਹਨਾਂ ਪੋਸਟਾਂ ਦੇ ਵਿੱਚ ਕੀਤੇ ਗਏ ਸੀ, ਕਿਤੇ ਨਾ ਕਿਤੇ ਉਹ ਸੱਚਾਈ ਤੋਂ ਦੂਰ ਹਨ।
ਹੁਣ ਮਾਨਸਾ ਦੇ ਵਸਨੀਕ ਮਾਨਿਕ ਗੋਇਲ ਦਾ ਕਹਿਣਾ ਹੈ ਕਿ ਐਫ ਆਈ ਆਰ ਸਾਡੇ ਲਈ ਨਵੇਂ ਸਾਲ ਦਾ ਤੋਹਫਾ ਹੈ। ਸਾਡੇ ਤੇ ਪਰਚਾ ਦਰਜ ਹੋਇਆ ਕਿ ਅਸੀਂ ਸਵਾਲ ਪੁੱਛੇ ਸੀ। ਮੁੱਖ ਮੰਤਰੀ ਦੀ ਗੈਰ ਹਾਜ਼ਰੀ ਦੇ ਵਿੱਚ helicopter ਕੌਣ ਵਰਤ ਰਿਹਾ ਹੈ, ਇਹ ਸਵਾਲ ਪੁੱਛੇ ਸੀ। ਇਸ ਤੋਂ ਪਹਿਲਾਂ ਵੀ ਸਾਨੂੰ ਡਰਾਇਆ ਗਿਆ ਸੀ ਜਦੋਂ ਅਸੀਂ ਸਵਾਲ ਪੁੱਛੇ ਸੀ ਕਿ ਕਰੋੜਾਂ ਰੁਪਏ ਦੇ ਜਹਾਜ਼ ਨੂੰ ਖਰੀਦਣ ਵਾਸਤੇ ਟੈਂਡਰ ਜਾਰੀ ਹੋਏ ਨੇ, ਉਹਨਾਂ ਟੈਂਡਰਾਂ ਬਾਰੇ ਸਵਾਲ ਪੁੱਛੇ ਸੀ। ਸਰਕਾਰ ਇਸ ਵਿਸ਼ੇ ਤੇ ਗੱਲ ਕਰਨ ਤੋਂ ਡਰਦੀ ਕਿਉਂ ਹੈ? ਇਹ ਉਹੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਬੋਲਣ ਦੀ ਆਜ਼ਾਦੀ ਬਾਰੇ ਗੱਲ ਕਰਦੀ ਹੁੰਦੀ ਸੀ ਤੇ ਅੱਜ ਇਹ ਸਵਾਲ ਪੁੱਛਣ ਤੇ ਐਫ ਆਈ ਆਰ ਦਰਜ ਕਰ ਰਹੇ। ਸਾਰੇ ਹੀ ਦੋਸ਼ੀਆਂ ਨੇ ਇੱਕ ਸਾਂਝਾ ਬਿਆਨ ਵੀ ਜਾਰੀ ਕੀਤਾ ਹੈ ਕਿ ਸਾਡਾ ਇੰਨਾ ਕੁ ਹੀ ਜੁਰਮ ਹੈ ਕਿ ਅਸੀਂ ਸਰਕਾਰ ਤੋਂ ਸਵਾਲ ਪੁੱਛੇ ਹਨ। ਜਦੋਂ ਵੀ ਤੁਹਾਡੀ ਮਰਜ਼ੀ ਹੋਵੇ ਸਾਨੂੰ ਗ੍ਰਿਫਤਾਰ ਕਰ ਲਓ, ਅਸੀਂ ਗ੍ਰਿਫਤਾਰੀ ਤੋਂ ਡਰਦੇ ਨਹੀਂ। ਸਰਕਾਰ ਕਿਸੇ ਭੁਲੇਖੇ ਦੇ ਵਿੱਚ ਨਾ ਰਹੇ ਕਿ ਪੰਜਾਬ ਦੇ ਲੋਕ ਸਵਾਲ ਪੁੱਛਣਾ ਬੰਦ ਕਰ ਦੇਣਗੇ। ਸੱਤਾ ਹਮੇਸ਼ਾ ਨਹੀਂ ਰਹਿੰਦੀ ਹੁੰਦੀ। ਹੁਣ ਚਾਰ ਜਨਵਰੀ ਨੂੰ ਚੰਡੀਗੜ੍ਹ ਵਿਖੇ ਇੱਕ ਵਿਰੋਧ ਪ੍ਰਦਰਸ਼ਨ ਵੀ ਰੱਖਿਆ ਗਿਆ ਹੈ। ਕਈ ਪੱਤਰਕਾਰਾਂ ਨੂੰ ਤੇ ਹੋਰ ਸੰਗਠਨਾਂ ਨੂੰ ਕਾਲ ਦਿੱਤੀ ਗਈ ਹੈ ਕਿ ਚੰਡੀਗੜ੍ਹ ਪਹੁੰਚੋ, ਸਰਕਾਰ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕਰਾਂਗੇ। ਜਿਹੜੀਆਂ ਸਿਆਸੀ ਪਾਰਟੀਆਂ ਨੇ, ਵਿਰੋਧੀ ਧਿਰਾਂ ਨੇ, ਚਾਹੇ ਉਹ ਬੀਜੇਪੀ ਹੋਵੇ, ਅਕਾਲੀ ਦਲ ਹੋਵੇ ਜਾਂ ਕਾਂਗਰਸ ਹੋਵੇ, ਸਾਰੀਆਂ ਹੀ ਵਿਰੋਧੀ ਪਾਰਟੀਆਂ ਵੱਲੋਂ ਇਹਨਾਂ ਪੱਤਰਕਾਰਾਂ ਦੇ ਸਮਰਥਨ ਦੇ ਵਿੱਚ ਬਿਆਨ ਦਿੱਤੇ ਜਾ ਰਹੇ ਨੇ, ਟਵੀਟ ਕੀਤੇ ਜਾ ਰਹੇ ਨੇ। ਪੱਤਰਕਾਰਾਂ ਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਲੋਕਤੰਤਰ ਨੂੰ ਪੁਲਿਸ ਸਟੇਟ ਦੇ ਵਿੱਚ ਬਦਲਿਆ ਜਾ ਰਿਹਾ ਹੈ, ਨਾ ਬਦਲੋ, ਐਫ ਆਈ ਆਰ ਵਾਪਸ ਕਰਨ ਦੇ ਉੱਤੇ ਵੀ ਦਬਾਅ ਬਣਾਇਆ ਜਾ ਰਿਹਾ ਹੈ। ਲੇਕਿਨ ਇਹਨਾਂ ਸਾਰੀਆਂ ਘਟਨਾਕ੍ਰਮ ਦੇ ਪਿੱਛੇ ਇੱਕ ਦੋ ਬੁਨਿਆਦੀ ਸਵਾਲ ਜ਼ਰੂਰ ਖੜ੍ਹੇ ਹੁੰਦੇ ਹਨ। ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਕੀ ਸਾਡੇ ਦੇਸ਼ ਦੇ ਵਿੱਚ ਬੋਲਣ ਦੀ ਆਜ਼ਾਦੀ ਸੱਚਮੁੱਚ ਹੈ? ਬੋਲਣ ਦੀ ਆਜ਼ਾਦੀ ਜ਼ਰੂਰ ਹੈ, ਲੇਕਿਨ ਉਹ ਸੰਪੂਰਨ ਨਹੀਂ ਹੈ। ਮਤਲਬ ਇਹ ਹੈ ਕਿ ਤੁਸੀਂ ਬੋਲਣ ਦੀ ਆਜ਼ਾਦੀ ਦੇ ਨਾਮ ਤੇ ਕੁਛ ਵੀ ਨਹੀਂ ਬੋਲ ਸਕਦੇ, ਜੋ ਤੁਹਾਡੀ ਮਰਜ਼ੀ ਆਏ ਝੂਠ ਤੂਫਾਨ ਕੁਛ ਵੀ ਬੋਲੀ ਜਾਓ, ਇਸ ਤਰ੍ਹਾਂ ਦੀ ਆਜ਼ਾਦੀ ਨਹੀਂ ਹੈ। ਕੁਛ ਕੁਛ ਰੋਕ ਇਸ ਦੇ ਉੱਪਰ ਲੱਗੀ ਹੋਈ ਹੈ, ਚਾਹੇ ਉਹ ਨੈਸ਼ਨਲ ਸਿਕਿਉਰਿਟੀ ਦਾ ਮਾਮਲਾ ਹੋਵੇ, ਚਾਹੇ ਉਹ ਧਰਮ ਦੇ ਨਾਲ ਜੁੜਿਆ ਹੋਵੇ ਜਾਂ ਇਸ ਤਰੀਕੇ ਦੇ ਝੂਠ ਫੈਲਾਉਣ ਦੇ ਕੇਸ ਹੋਣ, ਉਹਨਾਂ ਦੇ ਉੱਤੇ ਸਵਾਲ ਉਠਾਏ ਜਾ ਸਕਦੇ ਨੇ, ਸਰਕਾਰ ਉਹਨਾਂ ਦੇ ਉੱਤੇ ਕਾਰਵਾਈ ਕਰ ਸਕਦੀ ਹੈ। ਸੰਪੂਰਨ ਤੌਰ ਤੇ ਆਜ਼ਾਦੀ ਨਹੀਂ ਹੈ। ਲੇਕਿਨ ਉੱਥੇ ਇੱਕ ਹੋਰ ਬੁਨਿਆਦੀ ਸਵਾਲ ਇਹ ਵੀ ਹੈ ਕਿ ਕੀ ਪੱਤਰਕਾਰਤਾ ਦੇ ਨਾਮ ਤੇ ਜਾਂ ਬੋਲਣ ਦੀ ਆਜ਼ਾਦੀ ਦੇ ਨਾਮ ਤੇ ਅਸੀਂ ਕੁਛ ਵੀ ਝੂਠ ਤੂਫਾਨ ਪੇਸ਼ ਕਰ ਸਕਦੇ ਹਾਂ, ਬਿਨਾਂ ਤੱਥਾਂ ਦੀ ਜਾਂਚ ਕੀਤੇ ਹੋਏ ਕੋਈ ਵੀ ਖਬਰ ਚਲਾ ਸਕਦੇ ਹਾਂ, ਜਿਵੇਂ ਕਿ ਅੱਜ ਕੱਲ੍ਹ ਅਕਸਰ ਦੇਖਣ ਨੂੰ ਮਿਲਦਾ ਹੈ।
ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੇ ਚੈਨਲਾਂ ਦੀ ਭਰਮਾਰ ਹੈ, ਜਿਨ੍ਹਾਂ ਦੀਆਂ ਜੋ ਹੈਡਲਾਈਨਸ ਹੁੰਦੀਆਂ ਨੇ ਜਾਂ ਜੋ ਥੰਬਨੇਲ ਬਣਾਏ ਗਏ ਹੁੰਦੇ ਹਨ, ਉਹਨਾਂ ਤੇ ਸਨਸਨੀਖੇਜ਼ ਤਰੀਕੇ ਨਾਲ ਕੁਝ ਛਾਪਿਆ ਗਿਆ ਹੁੰਦਾ ਹੈ ਤਾਂ ਕਿ ਲੋਕ ਵੱਧ ਤੋਂ ਵੱਧ ਆਕਰਸ਼ਿਤ ਹੋ ਕੇ ਉਸ ਵੀਡੀਓ ਨੂੰ ਦੇਖਣ। ਵੀਡੀਓ ਦੇ ਅੰਦਰ ਜੋ ਤੱਥ ਜਾਂ ਜੋ ਗੱਲਾਂ ਕਹੀਆਂ ਜਾਂਦੀਆਂ ਨੇ, ਉਹਨਾਂ ਦਾ ਬਾਹਰਲੀ ਹੈਡਲਾਈਨ ਦੇ ਨਾਲ ਕਈ ਵਾਰ ਕੋਈ ਸੰਬੰਧ ਵੀ ਨਹੀਂ ਹੁੰਦਾ, ਸਿਰਫ ਉਹ ਵਿਊ ਲੈਣ ਦੇ ਚੱਕਰ ਦੇ ਵਿੱਚ ਕੁਝ ਵੀ ਲਿਖ ਦਿੱਤਾ ਜਾਂਦਾ ਹੈ। ਕੀ ਇਹ ਪੱਤਰਕਾਰਤਾ ਹੈ? ਹੁਣ ਜੋ ਮੌਜੂਦਾ ਐਫ ਆਈ ਆਰ ਹੈ, ਜੇ ਆਪਾਂ ਉਸ ਦੇ ਬਾਰੇ ਵੀ ਗੱਲ ਕਰੀਏ, ਜਦੋਂ ਇਹ ਵੀਡੀਓਜ਼ ਚਲਾਈਆਂ ਜਾ ਰਹੀਆਂ ਸੀ ਜਾਂ ਇਹ ਸਮੱਗਰੀ, ਇਹ ਕੰਟੈਂਟ ਸੋਸ਼ਲ ਮੀਡੀਆ ਤੇ ਪੋਸਟ ਕੀਤਾ ਜਾ ਰਿਹਾ ਸੀ, ਉਦੋਂ ਵੀ ਜਿਹੜੀਆਂ ਸੁਰਖੀਆਂ ਸਨ, ਉਹ ਸੁਰਖੀਆਂ ਇਸ ਤਰੀਕੇ ਨਾਲ ਪੇਸ਼ ਕੀਤੀਆਂ ਗਈਆਂ ਸਨ ਕਿ helicopter ਦੀ ਰੇਲ ਬਣਾ ਰੱਖੀ ਹੈ ਜਾਂ ਕਿੱਧਰ ਨੂੰ ਹੱਕ ਲਿਆ ਇਹ helicopter. ਇਸ ਤਰੀਕੇ ਨਾਲ ਦਿਖਾਉਣ ਦੀ ਕੋਸ਼ਿਸ਼ ਹੋ ਰਹੀ ਸੀ ਜਿਵੇਂ helicopter ਦੀ ਬਹੁਤ ਵੱਡੇ ਪੱਧਰ ਦੇ ਉੱਤੇ ਦੁਰਵਰਤੋਂ ਕੀਤੀ ਜਾ ਰਹੀ ਹੈ। ਜੋ ਸਰਕਾਰੀ ਰਿਕਾਰਡ ਦੇ ਵਿੱਚ ਜਾਂ ਫਲਾਈਟ ਡਾਟਾ ਹੈ, ਉਸ ਦੇ ਵਿੱਚ ਇਹ ਸਰਕਾਰ ਦੇ ਵੱਲੋਂ ਜਾਂ ਪਾਰਟੀ ਦੇ ਵੱਲੋਂ ਜਿਹੜੇ ਬੁਲਾਰੇ ਨੇ, ਉਹਨਾਂ ਵੱਲੋਂ ਵੀ ਜ਼ਿਕਰ ਉਦੋਂ ਹੀ ਕਰ ਦਿੱਤਾ ਗਿਆ ਸੀ ਕਿ ਪੰਜਾਬ ਦੇ ਗਵਰਨਰ ਨੇ ਇੱਕ ਵਾਰ ਇਹ helicopter ਦੀ ਵਰਤੋਂ ਕੀਤੀ ਹੈ ਚੰਡੀਗੜ੍ਹ ਤੋਂ ਅੰਮ੍ਰਿਤਸਰ ਜਾਣ ਦੇ ਲਈ। ਪਰ ਜਿਸ ਤਰੀਕੇ ਨਾਲ ਉਹ ਡਾਟੇ ਦਿਖਾਏ ਗਏ, ਉਸ ਦੇ ਵਿੱਚ ਵੀ ਇਹ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਜਾਂ ਇਹ ਲੱਗਦਾ ਸੀ ਉਹਨਾਂ ਨੂੰ ਦੇਖ ਕੇ, ਸਰਸਰੀ ਨਜ਼ਰ ਨਾਲ ਜਦੋਂ ਤੁਸੀਂ ਦੇਖਦੇ ਹੋ, ਕਿ ਉਹਦੇ ਵਿੱਚ ਕਈ ਵਾਰ helicopter ਦੀ ਵਰਤੋਂ ਕੀਤੀ ਗਈ ਹੈ, ਜਦ ਕਿ ਇਹ ਤੱਥ ਨਹੀਂ ਸਨ। ਦੂਸਰੀ ਗੱਲ ਕਿ ਕੀ ਜਿਹੜਾ ਇਹ helicopter ਹੈ, ਉਹ ਸਿਰਫ ਤੇ ਸਿਰਫ ਮੁੱਖ ਮੰਤਰੀ ਦੀ ਵਰਤੋਂ ਵਾਸਤੇ ਹੈ? ਕਿ ਗਵਰਨਰ ਉਸ ਦੀ ਵਰਤੋਂ ਨਹੀਂ ਕਰ ਸਕਦਾ? ਬਿਲਕੁਲ, ਗਵਰਨਰ ਵੀ ਅਧਿਕਾਰਤ ਤੌਰ ਤੇ ਇਸ helicopter ਦੀ ਵਰਤੋਂ ਕਰ ਸਕਦਾ ਹੈ, ਉਹ ਵੀ ਇੱਕ ਕਨਸਟੀਟਿਊਸ਼ਨਲ ਪੋਜੀਸ਼ਨ ਤੇ ਹੈ। ਤੇ ਫਿਰ ਜੇ ਇੱਕ ਵਾਰ ਹੀ ਇਹਨਾਂ ਦਸ ਬਾਰਾਂ ਦਿਨਾਂ ਦੇ ਵਿੱਚ ਗਵਰਨਰ ਵੱਲੋਂ ਇਹ helicopter ਵਰਤਿਆ ਗਿਆ ਸੀ, ਤਾਂ ਉਸ ਨੂੰ ਇਸ ਤਰੀਕੇ ਨਾਲ ਸਨਸਨੀਖੇਜ਼ ਤਰੀਕੇ ਨਾਲ ਪੇਸ਼ ਕਰਨਾ, ਕੀ ਉਸ ਨੂੰ ਪੱਤਰਕਾਰਤਾ ਕਿਹਾ ਜਾ ਸਕਦਾ ਹੈ? ਇੱਥੇ ਇਹ ਸਵਾਲ ਵੀ ਉੱਠਦੇ ਨੇ ਕਿ ਜਿਹੜੇ ਇਹ ਦਸ ਲੋਕਾਂ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਗਈ ਹੈ, ਉਹਨਾਂ ਦੇ ਵਿੱਚੋਂ ਕੁਝ ਲੋਕ ਅਜਿਹੇ ਹਨ ਜਿਹੜੇ ਪਹਿਲਾਂ ਇਸੇ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੁੰਦੇ ਸੀ। ਕਾਫੀ ਜ਼ੋਰ ਸ਼ੋਰ ਦੇ ਨਾਲ ਉਹ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਸਮਾਗਮ ਹੁੰਦੇ ਸੀ ਜਾਂ ਜੋ ਵੀ ਪ੍ਰੋਗਰਾਮ ਹੁੰਦੇ ਸੀ, ਉਹਨਾਂ ਦੇ ਵਿੱਚ ਸ਼ਿਰਕਤ ਕਰਦੇ ਦੇਖੇ ਜਾਂਦੇ ਸੀ। ਇਹਨਾਂ ਦੀਆਂ ਸੋਸ਼ਲ ਮੀਡੀਆ ਪੋਸਟਾਂ ਤੇ ਵੀ ਵੱਧ ਚੜ੍ਹ ਕੇ ਆਮ ਆਦਮੀ ਪਾਰਟੀ ਦੀ ਗੱਲ ਹੁੰਦੀ ਸੀ। ਸ਼ਾਇਦ ਜੋ ਇਹ ਚਾਹੁੰਦੇ ਸੀ ਉਸ ਪਾਰਟੀ ਕੋਲੋਂ, ਚਾਹੇ ਉਹ ਟਿਕਟ ਹੋਵੇ ਜਾਂ ਕੋਈ ਅਹੁਦਾ ਹੋਵੇ, ਉਹ ਨਾ ਮਿਲਣ ਤੋਂ ਬਾਅਦ ਇਹ ਨਾਰਾਜ਼ ਹੋ ਕੇ ਹੁਣ ਜੋ ਵੀ ਸਮੱਗਰੀ ਫੇਸਬੁੱਕ ਤੇ ਜਾਂ ਸੋਸ਼ਲ ਮੀਡੀਆ ਤੇ ਪਾਉਂਦੇ ਹਨ ਜਾਂ ਜਿਸ ਤਰ੍ਹਾਂ ਦੀਆਂ ਖਬਰਾਂ ਚਲਾਉਂਦੇ ਨੇ ਆਪਣੇ ਚੈਨਲ ਦੇ ਉੱਤੇ, ਉਹ ਇੱਕ ਤਰਫਾ ਸਿਰਫ ਤੇ ਸਿਰਫ ਸਰਕਾਰ ਦੀ ਨਾਕਾਮੀ, ਸਰਕਾਰ ਦੀਆਂ ਗਲਤੀਆਂ ਸਿਰਫ ਉਸ ਤਰੀਕੇ ਨਾਲ ਹੀ ਪੇਸ਼ ਕੀਤਾ ਜਾਂਦਾ ਹੈ ਜਿਵੇਂ ਹਰ ਰੋਜ਼ ਹਰ ਗੱਲ ਤੇ ਪੈਰ ਪੈਰ ਤੇ ਸਰਕਾਰ ਸਭ ਕੁਝ ਹੀ ਗਲਤ ਕਰਦੀ ਜਾ ਰਹੀ ਹੋ। ਕੀ ਇਹਦੇ ਪਿੱਛੇ ਇਹਨਾਂ ਦਾ ਕੋਈ ਨਿੱਜੀ ਏਜੰਡਾ ਤਾਂ ਨਹੀਂ ਹੈ? ਕੀ ਆਪਣੇ ਨਿੱਜੀ ਏਜੰਡਾ ਦੇ ਤਹਿਤ ਤੁਸੀਂ ਆਪਣੇ ਵਿਰੋਧੀ ਨੂੰ ਜਾਂ ਸਰਕਾਰ ਨੂੰ ਜੇ ਭੰਡ ਰਹੇ ਹੋ, ਉਸ ਨੂੰ ਪੱਤਰਕਾਰਤਾ ਕਿਹਾ ਜਾ ਸਕਦਾ ਹੈ? ਪੱਤਰਕਾਰ ਦਾ ਤਾਂ ਮਤਲਬ ਤੱਥ ਪੇਸ਼ ਕਰਨਾ ਹੁੰਦਾ ਹੈ ਕਿ ਜੋ ਫੈਕਟਸ ਨੇ, ਜਿਸ ਤਰੀਕੇ ਨਾਲ ਜੋ ਘਟਨਾਕ੍ਰਮ ਘਟਿਆ ਹੈ, ਉਸ ਨੂੰ ਲੋਕਾਂ ਦੇ ਸਾਹਮਣੇ ਰੱਖੋ। ਜੇ ਸਰਕਾਰ ਨੇ ਗਲਤੀ ਕੀਤੀ ਹੈ ਤਾਂ ਉਹ ਗਲਤੀ, ਉਹ ਘੁਟਾਲੇ, ਜੋ ਕੁਝ ਵੀ ਸਰਕਾਰ ਦੀਆਂ ਕਮੀਆਂ ਨੇ, ਉਹ ਜਨਤਾ ਦੇ ਸਾਹਮਣੇ ਰੱਖੋ, ਪਰ ਜੇ ਕਿਤੇ ਕੋਈ ਚੰਗਾ ਕੰਮ ਕੀਤਾ ਹੈ, ਉਸ ਦੀ ਜਾਣਕਾਰੀ ਵੀ ਸਾਂਝੀ ਕਰੋ। ਲੇਕਿਨ ਜਿਸ ਤਰੀਕੇ ਨਾਲ ਅੱਜ ਸਾਡਾ ਮੀਡੀਆ ਚੱਲ ਰਿਹਾ ਹੈ, ਚਾਹੇ ਉਹ ਵੱਡੇ ਵੱਡੇ ਟੀ ਵੀ ਚੈਨਲ ਹੋਣ, ਦੇਸ਼ ਦਾ ਮੀਡੀਆ ਹੋਵੇ, ਕੌਮੀ ਮੀਡੀਆ ਹੋਵੇ, ਖੇਤਰੀ ਮੀਡੀਆ ਹੋਵੇ ਜਾਂ ਸੋਸ਼ਲ ਮੀਡੀਆ ਵੀ, ਉਹ ਦੇਖ ਕੇ ਇਸ ਤਰ੍ਹਾਂ ਲੱਗਦਾ ਹੈ ਕਿ ਉਹ ਮੀਡੀਆ ਦੋ ਖੇਮਿਆਂ ਦੇ ਵਿੱਚ ਵੰਡਿਆ ਜਾ ਚੁੱਕਿਆ ਹੈ। ਕੁਝ ਚੈਨਲ, ਕੁਝ ਮੀਡੀਆ ਦਾ ਹਿੱਸਾ ਸਰਕਾਰ ਦੇ ਪੱਖ ਦੇ ਵਿੱਚ ਹੈ, ਚਾਹੇ ਉਹਨਾਂ ਤੇ ਦੋਸ਼ ਲੱਗਦੇ ਰਹੇ ਹੋਣ ਕਿ ਉਹ ਇਸ਼ਤਿਹਾਰਾਂ ਦੇ ਸੰਬੰਧ ਵਿੱਚ ਸਰਕਾਰ ਤੋਂ ਪੈਸਾ ਲੈ ਰਹੇ ਹਨ ਤੇ ਮੋਟਾ ਪੈਸਾ ਲੈ ਕੇ ਉਹ ਸਰਕਾਰ ਦੇ ਪੱਖ ਵਿੱਚ ਖਬਰਾਂ ਪੇਸ਼ ਕਰਨ ਦੀ ਕੋਸ਼ਿਸ਼ ਕਰਦੇ ਨੇ ਜਾਂ ਸਰਕਾਰ ਦਾ ਪੱਖ ਪੂਰਦੇ ਨੇ, ਇਹ ਦੋਸ਼ ਲੱਗਦੇ ਨੇ। ਦੂਸਰੇ ਪਾਸੇ ਕਈ ਮੀਡੀਆ ਦੇ ਭਰਾ ਇਸ ਤਰ੍ਹਾਂ ਦੇ ਵੀ ਹਨ ਜੋ ਸਿਰਫ ਤੇ ਸਿਰਫ ਸਰਕਾਰ ਦੀ ਬੁਰਾਈ ਹੀ ਕਰਦੇ ਨੇ। ਇਸ ਤਰੀਕੇ ਨਾਲ ਲੱਗਦਾ ਹੈ ਕਿ ਉਹ ਵਿਰੋਧੀ ਧਿਰਾਂ ਦੇ ਹੱਥਾਂ ਦੇ ਵਿੱਚ ਖੇਡ ਰਹੇ ਹੋ। ਕੀ ਇਹ ਹੋ ਸਕਦਾ ਹੈ ਕਿ ਸਰਕਾਰ ਸਾਰਾ ਦਿਨ ਹਰ ਰੋਜ਼ ਜੋ ਵੀ ਕੰਮ ਕਰ ਰਹੀ ਹੋਵੇ ਉਹ ਗਲਤ ਹੀ ਹੋਵੇ, ਉਸ ਦੇ ਵਿੱਚ ਕਮੀਆਂ ਹੀ ਕੱਢੀਆਂ ਜਾਣ, ਜੋ ਸਰਕਾਰ ਵੱਲੋਂ ਕੋਈ ਚੰਗਾ ਫੈਸਲਾ ਲਿਆ ਜਾਂਦਾ ਹੈ ਜਾਂ ਲੋਕ ਹਿੱਤ ਦੇ ਵਿੱਚ ਕੋਈ ਫੈਸਲਾ ਹੁੰਦਾ ਹੈ ਉਸ ਨੂੰ ਵੀ ਉਸੇ ਤਰੀਕੇ ਨਾਲ ਦਿਖਾਇਆ ਨਹੀਂ ਜਾ ਸਕਦਾ? ਅੱਜ ਦੇ ਦੌਰ ਦੇ ਵਿੱਚ ਤੁਸੀਂ ਕੋਈ ਵੀ ਚੈਨਲ ਔਨ ਕਰਕੇ ਦੇਖ ਲਵੋ, ਕੁਝ ਸਕਿੰਟਾਂ ਜਾਂ ਮਿੰਟਾਂ ਦੇ ਵਿੱਚ ਹੀ ਤੁਸੀਂ ਇਹ ਦੱਸ ਸਕਦੇ ਹੋ ਕਿ ਜੋ ਪੱਤਰਕਾਰ ਬੋਲ ਰਿਹਾ ਹੈ ਉਹ ਕਿਸ ਭਾਸ਼ਾ ਦੇ ਵਿੱਚ ਬੋਲ ਰਿਹਾ ਹੈ ਜਾਂ ਕਿਸ ਦਾ ਪੱਖ ਪੂਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਇਹ ਸੱਤਾ ਵਾਲੇ ਪਾਸੇ ਝੁਕਾਅ ਰੱਖਦਾ ਹੈ ਜਾਂ ਇਹ ਵਿਰੋਧੀ ਧਿਰ ਪਾਸੇ ਝੁਕਾਅ ਰੱਖਦਾ ਹੈ। ਇਸ ਤਰ੍ਹਾਂ ਦੇ ਚੈਨਲ ਜਾਂ ਇਸ ਤਰ੍ਹਾਂ ਦੇ ਸੋਸ਼ਲ ਮੀਡੀਆ ਅਕਾਊਂਟ ਜਾਂ ਪੱਤਰਕਾਰ ਬਹੁਤ ਹੀ ਘੱਟ ਬਚੇ ਹਨ ਜੋ ਨਿਰਪੱਖ ਤੌਰ ਤੇ ਗੱਲ ਕਰਦੇ ਹੋਣ, ਤੱਥਾਂ ਨੂੰ ਲੋਕਾਂ ਦੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰਦੇ ਹੋਣ। ਨਹੀਂ ਤਾਂ ਪੱਤਰਕਾਰਤਾ ਦੇ ਵਿੱਚ ਵੱਡੇ ਵੱਡੇ ਨਾਂ ਵੀ ਅਜਿਹੇ ਹਨ ਜੋ ਕਿ ਕਿਸੇ ਨਾ ਕਿਸੇ ਧਿਰ ਦਾ ਪੱਖ ਪੂਰਦੇ ਹੀ ਜਾਪਦੇ ਨੇ। ਇੱਥੇ ਇਹ ਕਹਿਣਾ ਵੀ ਲਾਜ਼ਮੀ ਹੈ ਕਿ ਜਿੱਥੇ ਸਾਨੂੰ ਸਰਕਾਰ ਦਾ ਇਸ ਤਰੀਕੇ ਨਾਲ ਪਰਚੇ ਦਰਜ ਕਰਕੇ ਜਾਂ ਇਸ ਤਰੀਕੇ ਨਾਲ ਜ਼ੋਰ ਜ਼ਬਰਦਸਤੀ ਕਰਕੇ, ਧੱਕਾ ਕਰਕੇ ਕਿਸੇ ਦੀ ਆਵਾਜ਼ ਨੂੰ ਦਬਾਉਣਾ ਗਲਤ ਹੈ, ਉੱਥੇ ਹੀ ਪੱਤਰਕਾਰਤਾ ਦੇ ਨਾਮ ਤੇ ਕੁਛ ਵੀ ਝੂਠ ਫੈਲਾਉਣਾ, ਕੁਛ ਵੀ ਸਨਸਨੀਖੇਜ਼ ਇਸ ਤਰੀਕੇ ਨਾਲ ਖਬਰ ਦਿਖਾਉਣਾ, ਉਹ ਵੀ ਓਨਾ ਹੀ ਗਲਤ ਹੈ।
ਜੇ ਅਸੀਂ ਚਾਹੁੰਦੇ ਹਾਂ ਕਿ ਇਸ ਫਰੀਡਮ ਆਫ ਐਕਸਪ੍ਰੈਸ਼ਨ ਜਾਂ ਫ੍ਰੀ ਸਪੀਚ, ਇਹ ਹੱਕਾਂ ਦੀ ਰਾਖੀ ਕੀਤੀ ਜਾਵੇ, ਤਾਂ ਸਾਨੂੰ ਇਹਨਾਂ ਹੱਕਾਂ ਦੇ ਨਾਲ ਨਾਲ ਆਪਣੀ ਜ਼ਿੰਮੇਵਾਰੀ ਵੀ ਸਮਝਣੀ ਪੈਣੀ ਹੈ ਕਿ ਇਹਨਾਂ ਹੱਕਾਂ ਦੇ ਪਿੱਛੇ ਲੁਕ ਕੇ ਕਿਤੇ ਅਸੀਂ ਕਿਸੇ ਏਜੰਡੇ ਦਾ ਸਾਥ ਤਾਂ ਨਹੀਂ ਦੇ ਰਹੇ। ਅੱਜ ਦੇ ਦੌਰ ਦੇ ਵਿੱਚ ਜਿੱਥੇ ਇਹ ਚੈਨਲ ਇਸ ਤਰੀਕੇ ਨਾਲ ਵੰਡੇ ਹੋਏ ਨੇ ਤੇ ਕਈ ਪੋਲੀਟੀਕਲ ਧਿਰਾਂ ਵੱਲੋਂ ਇਹਨਾਂ ਚੈਨਲਾਂ ਦੀ ਮਾਲਕੀਅਤ ਵੀ ਆਪਣੇ ਹੱਥਾਂ ਦੇ ਵਿੱਚ ਲੈ ਲਈ ਗਈ ਹੈ, ਉਸ ਦੌਰ ਦੇ ਵਿੱਚ ਜਿੱਥੇ ਸਾਰੀਆਂ ਹੀ ਪਾਰਟੀਆਂ ਦੇ ਲਗਭਗ ਸੋਸ਼ਲ ਮੀਡੀਆ ਸੈੱਲ ਬਣੇ ਹੋਏ ਨੇ, ਜਿੱਥੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਇਹ ਅਕਾਊਂਟ ਚਲਾਏ ਜਾ ਰਹੇ ਨੇ ਸੋਸ਼ਲ ਮੀਡੀਆ ਦੇ ਉੱਤੋਂ, ਜਿੱਥੇ ਆਪਣੀ ਆਪਣੀ ਪਾਰਟੀ ਲਾਈਨ ਦਾ ਪ੍ਰਚਾਰ ਕੀਤਾ ਜਾਂਦਾ ਹੈ, ਜਿੱਥੇ ਇਸ ਤਰ੍ਹਾਂ ਦੀ ਸਮੱਗਰੀ, ਇਸ ਤਰ੍ਹਾਂ ਦੇ ਕੰਟੈਂਟ ਬਣਾ ਕੇ ਸਾਂਝੇ ਕੀਤੇ ਜਾਂਦੇ ਹਨ ਜੋ ਕਿ ਇੱਕ ਵੱਖਰਾ ਪ੍ਰਭਾਵ ਦੇਣ ਦੀ ਕੋਸ਼ਿਸ਼ ਹੁੰਦੀ ਹੈ, ਇੱਕ ਵਰਤਾਂਤ ਸਿਰਜਣ ਦੀ ਕੋਸ਼ਿਸ਼ ਹੁੰਦੀ ਹੈ ਜੋ ਕਿ ਆਪਣੇ ਵਿਰੋਧੀਆਂ ਦੇ ਖਿਲਾਫ ਹੋਵੇ, ਉੱਥੇ ਜੇ ਪੱਤਰਕਾਰ ਵੀ ਇਸ ਤਰੀਕੇ ਨਾਲ ਵੰਡ ਕੇ ਖੇਮਿਆਂ ਦੇ ਵਿੱਚ ਕਿਸੇ ਦੀ ਬੋਲੀ ਬੋਲਣ ਲੱਗ ਜਾਣਗੇ ਤਾਂ ਫਿਰ ਜਨਤਾ ਨੂੰ ਸੱਚ ਕੌਣ ਦਿਖਾਵੇਗਾ, ਉਹਨਾਂ ਦੇ ਸਾਹਮਣੇ ਤੱਥ ਕੌਣ ਰੱਖੇਗਾ? ਸੋ ਇਸ ਲਈ ਜਿੱਥੇ ਇਹਨਾਂ ਪੱਤਰਕਾਰਾਂ ਦਾ ਸਾਥ ਦੇਣ ਦੀ ਲੋੜ ਹੈ ਕਿ ਉਹਨਾਂ ਦੇ ਹੱਕਾਂ ਨੂੰ ਨਾ ਦੱਬਿਆ ਜਾਵੇ, ਉੱਥੇ ਹੀ ਸਾਰੇ ਪੱਤਰਕਾਰਾਂ ਨੂੰ ਇਹ ਚੇਤਾਵਨੀ ਦੇਣ ਦੀ ਵੀ ਲੋੜ ਹੈ ਕਿ ਤੁਸੀਂ ਤੱਥ ਪੇਸ਼ ਕਰੋ, ਤੁਸੀਂ ਪ੍ਰੋਪੇਗੰਡਾ ਨਾ ਚਲਾਓ, ਤੁਸੀਂ ਸਨਸਨੀ ਨਾ ਫੈਲਾਓ, ਤੁਸੀਂ ਆਪਣੇ ਵਿਊ ਲੈਣ ਦੇ ਚੱਕਰ ਦੇ ਵਿੱਚ ਲੋਕਾਂ ਨੂੰ ਗੁੰਮਰਾਹ ਨਾ ਕਰੋ। ਦੋਵੇਂ ਹੀ ਚੀਜ਼ਾਂ ਜ਼ਰੂਰੀ ਨੇ, ਤਾਂ ਹੀ ਲੋਕਤੰਤਰ ਸਹੀ ਤਰੀਕੇ ਨਾਲ ਪਨਪ ਸਕਦਾ ਹੈ, ਤਾਂ ਹੀ ਲੋਕ ਜਿਹੜੇ ਨੇ ਸਹੀ ਜਾਣਕਾਰੀ ਲੈ ਕੇ ਇਹ ਫੈਸਲਾ ਲੈ ਸਕਦੇ ਨੇ ਕਿ ਉਹਨਾਂ ਦੀ ਸਰਕਾਰ ਸਹੀ ਤਰੀਕੇ ਨਾਲ ਚਲਾਈ ਜਾ ਰਹੀ ਹੈ ਜਾਂ ਉਹ ਲੋਕਾਂ ਦੀ ਭਲਾਈ ਦੀ ਆੜ ਦੇ ਵਿੱਚ ਕੁਝ ਗਲਤ ਕੰਮ ਕਰ ਰਹੀ ਹੈ। ਸੋ ਇਸੇ ਉਮੀਦ ਦੇ ਨਾਲ ਕਿ ਕਮ ਸੇ ਕਮ ਸੋਸ਼ਲ ਮੀਡੀਆ ਦੇ ਉੱਤੇ ਤਾਂ ਆਜ਼ਾਦੀ ਦੇ ਨਾਲ ਨਿਰਪੱਖ ਹੋ ਕੇ ਆਪਣੀ ਆਵਾਜ਼ ਰੱਖੀ ਜਾ ਸਕੇਗੀ, ਅਸੀਂ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।